ਹਾਂਜੀ, ਸਤਿ ਸ਼੍ਰੀ ਅਕਾਲ ਗਿੱਲ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਅੱਜ ਜਰਸੀ ਵੈੜ ਲੈ ਕੇ ਆਏ ਆ, ਬਹੁਤ ਹੀ ਚੰਗੀ ਕੁਆਲਿਟੀ ਦੀ।
ਤੋਹਫਾ ਹੀ ਲੈ ਕੇ ਆਂਦਾ ਜਰਸੀ ਦਾ,
ਤੋਹਫਾ ਲੈ ਕੇ ਆਂਦਾ, ਫੁੱਲ ਵੱਡੀ ਆ, ਪੰਜਾਬ ਵਾਲੀ, ਵੀਹ ਕੇ ਵੀਹ ਪਲੱਸ ਵਾਲੀ ਜੇ।
ਪੰਜਾਬ ਵਾਲੀ। ਤੇ ਕਿੰਨੇ ਕੁ ਦਿਨ ਲੈ ਜੂਗੀ?
ਇਹ ਵੀ ਜੀ ਦਸ ਤਰੀਕ ਨੂੰ ਦਿਨ ਪੂਰੇ ਆ ਵੱਛੀ ਦੇ।
ਅੱਛਾ, ਸੂਆ ਦੂਜਾ।
ਸੂਆ ਦੂਜਾ।
ਤੇ ਬਾਕੀ ਥਣਾਂ ਦੀ ਕੁਆਲਿਟੀ ਵੇਖ ਲਓ,
ਮੇਰਾ ਵੀ ਜਿਹਨੇ ਲੈਣੀ ਆ ਆਪਣੇ ਨਾਲ ਕੰਟੈਕਟ ਕਰ ਸਕਦਾ। ਥਣ ਵੀ ਜੀ ਆਪਾਂ ਮਾੜਾ ਲਿਆ ਹੀ ਨਹੀਂ ਕਦੀ ਗਾਂ।
ਮੁੱਠੀ ਦੀ ਚਵਾਲ ਆ ਥਣ ਆ।
ਹਾਂਜੀ, ਫੁੱਲ ਵੱਡੀ ਆ ਵੀਰ ਜੀ।
ਤੇ ਕਿੰਨਾ ਕਿੰਨਾ ਕੁ ਦੁੱਧ ਚਵਾ ਜੂਗੀ?
ਵੀਰ ਜੀ, ਇੱਕ ਮਾਲਕਾਂ ਨੇ ਕਿਹਾ ਅਠਾਰਾਂ ਕਿਲੋ ਆ, ਪਿਛਲੇ ਸੂਏ ਚ ਹੋਇਆ ਕਿ ਵੀਹ ਕਿਲੋ ਵੱਛੀ ਜਦੋਂ ਚ ਪਾਊ।
ਹਾਂਜੀ, ਠੀਕ ਹੈ ਜੀ। ਤੇ ਫੋਨ ਨੰਬਰ ਬੋਲ ਦਿਓ ਆਪਣਾ
ਹਾਂਜੀ, ਫੋਨ ਨੰਬਰ ਵੀਰ ਜੀ ਆਪਣਾ ਬਿਆਸੀ ਛੇ ਚੁਤਾਲੀ ਅਠਤਾਲੀ ਅੱਠ ਸਤਾਈ।
ਤੇ ਕਰ ਲਿਓ ਕੰਟੈਕਟ। ਫੁੱਲ ਵੀਡੀਓ ਆਪਣੀ ਕੱਲ ਜਾਂ ਪਰਸੋਂ ਆਉਣੀ ਆ। ਆ ਵੇਖੋ, ਆਪਣੇ ਕੋਲ ਝੋਟੀਆਂ ਵੀ ਹੈਗੀਆਂ ਵਾ ਗੱਭਣ।
ਆ ਵੀਰ ਜੀ ਪੰਦਰਾਂ ਕਿਲੋ ਵਾਲੀ ਵੇਖੋ।
ਆ ਮੱਝ ਹੈਗੀ ਤੀਜੇ ਸੂਏ, ਪੰਦਰਾਂ ਕਿਲੋ ਦੁੱਧ ਚਵਾਊਗੀ।
ਹਾਂਜੀ, ਆ ਆ ਦੁੱਧ ਚਬਾਊ ਤੇਰਾਂ ਚੌਦਾਂ ਕਿਲੋ।
ਤੇ ਆ ਦੂਜੇ ਸੂਏ ਝੋਟੀ ਆ ਜੀ, ਤੇਰਾਂ ਚੌਦਾਂ ਕਿਲੋ ਚਵਾਊਗੀ ਵੇਖੋ।
ਵੇਖੋ ਖੁੱਲੇ ਖੁੱਲੇ ਚੱਡੇ ਵਾਲੀਆਂ ਲਿਆਂਦੀਆਂ ਅੱਜ।
ਹਾਂਜੀ, ਤੇ ਭਾਅ ਵੀ ਲੱਖ ਦੇ ਆਸ-ਪਾਸ ਹੀ।
ਹਾਂਜੀ, ਜਾਇਜ਼ ਜਾਇਜ਼ ਛੋਟੇ ਛੋਟੇ ਮੁੱਲ।